ਕਾਰਵਾਈ ਕਰ ਲੈਣ। ਹਾਂਜੀ ਸਰ, ਅੱਜ ਘੇ ਦੀ ਰੇਡ ਵੱਜੀ, ਕੀ ਹੈ ਸਰ?
ਸਤਿ ਸ਼੍ਰੀ ਅਕਾਲ। ਅੱਜ ਸਾਨੂੰ ਗੁਪਤ ਸੂਤਰਾਂ ਅਨੁਸਾਰ ਪਤਾ ਲੱਗਾ ਸੀ ਕਿ ਇੱਕ ਗੋਦਾਮ ਹੈਗਾ ਆ ਹੁਸ਼ਿਆਰਪੁਰ ਸਿਟੀ ਦੇ ਵਿੱਚ, ਜਿੱਥੇ ਕਿ ਦੇਸੀ ਘਿਓ ਜਿਹੜਾ ਹੈਗਾ ਹੈ, ਉਹ ਕਾਫੀ ਤਾਦਾਦ 'ਚ ਮਿਲਦਾ ਹੈ ਔਰ ਜਿਹਦੀ ਕੁਆਲਿਟੀ ਤੇ ਕੰਪਰੋਮਾਈਜ਼ ਹੈਗਾ। ਉਹਨੂੰ ਅਸੀਂ ਸ਼ੱਕ ਦੇ ਆਧਾਰ ਤੇ ਅਸੀਂ ਉੱਥੇ ਵਿਜ਼ਿਟ ਕੀਤਾ। ਇਸ ਤੋਂ ਇਲਾਵਾ ਇਹਨਾਂ ਦਾ ਇੱਕ ਸੈਂਪਲ ਵੀ ਅਸੀਂ ਪਹਿਲੇ ਲਿੱਤਾ ਸੀ, ਉਹ ਕਿਸੇ ਹੋਰ ਦੁਕਾਨ ਤੋਂ ਲਿੱਤਾ ਸੀ, ਸੇਮ ਕੰਪਨੀ ਦਾ, ਸੇਮ ਬ੍ਰਾਂਡ ਦਾ, ਔਰ ਉਹ ਜਿਹੜਾ ਅਨਸੇਫ ਆਇਆ। ਉਹਨੂੰ ਹੀ ਛਾਣਬੀਨ ਕਰਦੇ ਹੋਏ ਅਸੀਂ ਇਸ ਨਤੀਜੇ ਤੇ ਪਹੁੰਚੇ ਹਾਂ ਤੇ ਔਰ ਇਸ ਗੋਦਾਮ ਤੇ ਰੇਡ ਕੀਤਾ ਜਾ ਕੇ, ਔਰ ਇੱਥੇ ਸਾਨੂੰ ਤਿੰਨ ਚਾਰ ਵੈਰਾਈਟੀਜ਼ ਦੇ ਘਿਓ ਮਿਲੇ ਆ, ਜਿਨ੍ਹਾਂ ਚੋਂ ਕਿ ਅਸੀਂ ਜਿੰਨੇ ਵੀ ਹੈਗੇ ਸੀ, ਇੱਕ ਦੇ ਸੈਂਪਲ ਵੀ ਲਿੱਤੇ ਹੈਗਾ, ਦੂਸਰੇ
ਨਹੀਂ ਨਿਕਲਣਾ ਸਾਰੇ ਬਰਤਨ ਹੀ ਕਦ ਤੱਕ ਸੀਲ ਰਹਿਣਾ ਫਿਰ?
ਕਿਹੜਾ ਕੀ ਹੈਗਾ?
ਇਹ ਜੋ ਸਮਾਨ ਹੈ ਤੁਹਾਡਾ, ਤੁਸੀਂ ਬਰਤਨ ਵਾਲਾ।
ਪਹਿਲੇ ਸੈਂਪਲ ਅਨਸੇਫ ਆ ਚੁੱਕਾ ਹੈ। ਉਹਦੇ ਅਗੇਂਸਟ ਅਸੀਂ ਕਾਰਵਾਈ ਕਰਾਂਗੇ ਜੋ ਵੀ ਕਾਨੂੰਨੀ ਬਣਦੀ ਹੋਈ ਹੈ, ਔਰ ਜਿਹੜੇ ਬਾਕੀ ਜਿੰਨਾ ਵੀ ਘਿਓ ਉਸੇ ਸੇਮ ਬ੍ਰਾਂਡ ਦਾ ਹੈ, ਅਸੀਂ ਉਹਨੂੰ ਸੀਲ ਕਰਕੇ ਇੱਥੇ ਹੀ ਗੋਦਾਮ ਵਿੱਚ ਅੰਡਰ ਲੌਕ ਐਂਡ ਕੀ ਕਰ
ਸਰ, ਤੁਸੀਂ ਕਿਹਾ ਕਿ ਅਨਸੇਫ ਜਿਹੜਾ ਹੈਗਾ, ਜਨਤਾ ਨੂੰ ਜਰਾ ਦੱਸ ਦਿਓ ਅਨਸੇਫ ਦਾ ਮਤਲਬ ਕੀ ਹੈਗਾ?
ਅਨਸੇਫ ਦਾ ਮਤਲਬ ਹੈਗਾ ਕਿ ਇਹ ਘੀ ਜਿਹੜਾ ਹੈਗਾ ਆ, ਇਹ ਖਾਣ ਯੋਗ ਨਹੀਂ ਹੈਗਾ ਆ, ਇਹ ਕਿਸੇ ਨੂੰ ਵੀ ਨਹੀਂ ਤੁਸੀਂ ਖਵਾ ਸਕਦੇ ਆ। ਇਹ ਘਿਓ ਹੁੰਦਾ ਸਬ ਸਟੈਂਡਰਡ। ਸਬ ਸਟੈਂਡਰਡ ਦਾ ਮਤਲਬ ਹੁੰਦਾ ਹੈ ਕਿ ਉਹ ਕੁਆਲਿਟੀ ਨਾਲ ਥੋੜਾ ਕੰਪਰੋਮਾਈਜ਼ ਹੈਗਾ, ਲੇਕਿਨ ਅਨਸੇਫ ਦਾ ਮਤਲਬ ਇਹ ਬਿਲਕੁਲ ਹੀ ਖਾਣ ਯੋਗ ਨਹੀਂ ਹੈਗਾ। ਇਹ ਅਸੀਂ ਦੁਬਾਰਾ ਇਹਨਾਂ ਨੂੰ ਅਸੀਂ ਨੋਟਿਸ ਵੀ ਭੇਜ ਦਿੱਤਾ ਗਿਆ, ਰੀਸੈਂਪਲਿੰਗ ਵੀ ਜੇ ਇਹ ਕਹਿਣਗੇ ਤੇ ਕਰਵਾਈ ਜਾਏਗੀ। ਅਗਰ ਉਹਦੇ 'ਚ ਜੋ ਵੀ ਆਂਦਾ, ਫਿਰ ਉਹਨਾਂ ਦੇ ਦੌਰਾਨ ਉਹ ਅਗੇਂਸਟ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਲੋਕਾਂ ਨੂੰ ਕੀ ਖਾ, ਤੁਸੀਂ ਕਹਿੰਦੇ ਵੀ ਲੋਕਾਂ ਨੂੰ ਕਿਹੜਾ ਘੇ ਖਾਣ? ਲੋਕ ਤਾਂ ਇਸ ਵੇਲੇ ਸ਼ੀਸ਼ੋ ਪੰਜ ਪਏ, ਜਿੰਨੀਆਂ ਕੁਆਲਿਟੀਆਂ ਆਉਂਦੀਆਂ, ਕੋਈ ਕਹਿੰਦੇ ਡੁਪਲੀਕੇਟ, ਕੋਈ ਕੁਛ ਹੈ, ਵੀ ਖਾਣ ਕੀ ਲੋਕ?
ਦੇਖੋ, ਪੰਜਾਬ ਸਰਕਾਰ ਦਾ, ਜਿੱਦਾਂ ਸਾਡੇ ਮੁੱਖ ਮੰਤਰੀ ਸਾਹਿਬ ਵੀ ਸਾਡੇ ਖੁਦ ਦਾ ਬ੍ਰਾਂਡ ਜਿਹੜਾ ਹੈਗਾ, ਅਮੂਲ ਹੈਗਾ ਜਾਂ ਵੇਰਕਾ ਹੈਗਾ, ਉਹਨੂੰ ਬੜਾ ਪ੍ਰਮੋਟ ਕਰਦੇ ਆ, ਕਿਉਂਕਿ ਇਹ ਪੰਜਾਬ ਦਾ ਇੱਕ ਮੰਨਿਆ ਹੈ ਘਿਓ ਮੰਨਿਆ ਜਾਂਦਾ। ਸੋ ਅਸੀਂ ਵੀ ਲੋਕਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਬ੍ਰਾਂਡਡ ਜਿਹੜਾ ਹੈਗਾ ਘਿਓ ਵਧੀਆ ਦੁਕਾਨ ਤੋਂ, ਵਧੀਆ ਸ਼ਾਪ ਤੋਂ ਹੀ ਲਿੱਤਾ ਜਾਵੇ, ਤਾਂ ਕਿ ਉਹ ਖਾਣਯੋਗ ਹੋਵੇ। ਔਰ ਇੱਕ ਹੋਰ ਮੈਂ ਕਹਿਣਾ ਚਾਹੂੰਗਾ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ ਕਿ ਜਿਹੜਾ ਇਹ ਟ੍ਰੈਂਡ ਚੱਲਿਆ ਆ ਕਿ ਜੋਤ ਵਾਲਾ ਘਿਓ ਜਾਂ ਖਾਣ ਵਾਲਾ ਘਿਓ ਕੋਈ ਵੱਖਰੀ ਚੀਜ਼ ਹੈਗੀ ਹੈ, ਇਹ ਗਲਤ ਹੈਗਾ ਆ।
ਕੋਈ ਵੀ ਤੁਹਾਨੂੰ ਦੁਕਾਨਦਾਰ ਜੋਤ ਵਾਲਾ ਘਿਓ ਕਹਿ ਕੇ ਵੇਚਦਾ, ਕਿਉਂਕਿ ਜੋਤ ਨੂੰ ਤੁਸੀਂ ਕੋਈ ਦੁਕਾਨਦਾਰ ਜਾਂ ਕੋਈ ਕਸਟਮਰ ਜਿਹੜਾ ਹੈ ਉੱਥੇ ਸ਼ਰਧਾ ਦੇ ਨਾਲ ਜਾਂਦਾ ਆ, ਉੱਥੇ ਮੰਦਰਾਂ 'ਚ ਜਾਂਦਾ ਜਾਂ ਗੁਰਦੁਆਰਾ ਸਾਹਿਬ ਜਿਹਦੇ ਜਾਂਦਾ ਆ, ਉੱਥੇ ਜਾ ਕੇ ਉਹਨੂੰ ਜੋਤ ਲਈ ਚੜ੍ਹਾ ਦਿੰਦਾ। ਬਾਅਦ 'ਚ ਉਹਦਾ ਹੀ ਅਗਰ ਪ੍ਰਸ਼ਾਦ ਬਣਾ ਕੇ ਅਸੀਂ ਖਾ ਲਾਂਗੇ ਤਾਂ ਉਸ ਨੂੰ ਨੁਕਸਾਨਦਾਇਕ ਪਹੁੰਚਾ ਸਕਦਾ ਹੈ। ਸੋ ਮੈਂ ਇਹ ਕਹਿਣੂੰਗਾ, ਇੱਦਾਂ ਦੀ ਕੋਈ ਨਹੀਂ ਹੈਗੀ ਇਹ ਚੀਜ਼। ਉਹਦੇ 'ਤੇ ਦੇਸੀ ਘਿਓ ਹੀ ਲਿਖਿਆ ਹੁੰਦਾ ਹੈ ਹਰ ਬ੍ਰਾਂਡ ਦੇ ਉੱਪਰ, ਜਿਹੜਾ ਕਿ ਈਟੇਬਲ ਹੈਗਾ ਆ, ਖਾਣ ਲਈ ਹੈਗਾ ਆ, ਉਹਨੂੰ ਖਾਣ ਲਈ ਹੀ ਵਰਤੋ। ਜੇ ਕੋਈ ਹੈ ਆਪਣਾ 20-30 ਰੁਪਏ ਘੱਟ ਲੈ ਕੇ ਖਰਚ ਕੇ, ਇਹ ਨਾ ਕਹੋ ਕਿ ਮੈਂ ਘੱਟ ਖਰਚ ਲੈਣਾ ਤੇ ਉਹ ਘਿਓ ਵਰਤ ਲਵਾਂਗਾ। ਇਹਦੇ 'ਚ ਨਾ ਕੰਪਰੋਮਾਈਜ਼ ਕਰੋ, ਸਿਹਤ ਲਈ ਨਾ ਕੰਪਰੋਮਾਈਜ਼ ਕਰੋ। ਬੈਸਟ ਹੈਗਾ ਆ ਕਿ ਤੁਸੀਂ ਅੱਛੇ ਬ੍ਰਾਂਡ ਦਾ ਹੀ ਘਿਓ ਲਓ, ਚੰਗੀ ਜਗ੍ਹਾ 'ਤੇ ਲਓ, ਉਹਦੇ ਨਾਲ ਹੀ ਤੁਹਾਨੂੰ ਤੁਹਾਡੀ ਸਿਹਤ ਲਈ ਠੀਕ ਰਹੇਗਾ, ਕਿਉਂਕਿ ਅਸੀਂ ਮਿਸ਼ਨ ਤੰਦਰੁਸਤ ਦੇ ਤਹਿਤ ਇਹ ਹਮੇਸ਼ਾ ਹੀ ਕਾਰਵਾਈ ਕਰਦੇ ਰਹਿੰਦੇ ਹਾਂ ਔਰ ਅਗਾਂਹ ਵੀ ਕਰਦੇ ਰਵਾਂਗੇ।
ਕੀ ਇਹਨਾਂ ਨੇ ਸ਼ਹਿਰ ਦੇ ਵਿੱਚ ਘੇ ਵੇਚਿਆ ਵੀ ਹੋਇਆ ਦੁਕਾਨਦਾਰ ਨੇ ਪਹਿਲੇ?
ਨਹੀਂ, ਅਸੀਂ ਇਸ ਹੈਗਾ ਕਿ ਜਿਹੜੇ ਜਿਹੜੇ ਵੀ ਜਗ੍ਹਾ 'ਤੇ ਅਸੀਂ ਛਾਪੇਮਾਰੀ ਕਰ ਰਹੇ ਹਾਂ, ਜਿੱਥੇ ਜਿੱਥੇ ਵੀ ਇਸ ਬ੍ਰਾਂਡ ਦੇ ਹੈਗੇ ਆ, ਉਹਨਾਂ ਨੂੰ ਅਸੀਂ ਰਿਕਾਲ ਕਰਾਉਣ ਲਈ ਵੀ ਕਵਾਂਗੇ ਔਰ ਜੇ ਦੁਬਾਰਾ।